ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀ ਹੈ। ਇੱਕ ਜਰਸੀ ਤੁਹਾਨੂੰ ਕਾਫੀ ਕਮਾਲ ਦੀ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਤੋਕੜ ਗੱਭਣ ਗਾਂ ਤੁਹਾਨੂੰ ਹੌਲੇ ਜਿਹੇ ਭਾਅ ਤੁਹਾਨੂੰ ਦਿਖਾਵਾਂਗੇ। ਅੱਜ ਆਹ ਦੇਖ ਸਕਦੇ ਚੰਗੀਆਂ ਜਾਂ ਤੇ ਬਿਲਕੁਲ ਤਾਜ਼ੀਆਂ ਸੂਈਆਂ ਜਾਂ ਤਿਆਰ ਮੱਝਾਂ ਤੁਹਾਨੂੰ ਚੰਗੇ ਹਵਾਨੇ ਵਾਲੀਆਂ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੀ, ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਵਾਲੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਰੇਟ ਵੀ ਜਿਹੜੇ ਕਹਿੰਦੇ ਕਿ ਬਿਲਕੁਲ ਨੋਰਮਲ ਹੀ ਕਰਨੇ ਆ ਤੇ 7 ਪਸ਼ੂ ਤੁਹਾਨੂੰ ਟੋਟਲ ਅੱਜ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਗੁੜੀਆ ਦਾ ਕੀ ਹਾਲ ਚਾਲ ਜੀ ਹੁਣ?
ਹਾਂਜੀ, ਠੀਕ ਠਾਕ ਜੀ।
ਠੀਕ ਹੈ ਹੁਣ?
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ ਇੱਕ।
9568627752।
ਠੀਕ ਹੈ। ਪਹਿਲਾਂ ਮੱਝਾਂ ਵਿਖਾ ਦਈਏ, ਗਾਵਾਂ ਵਿਖਾ ਦਈਏ?
ਗਾਵਾਂ ਵਿਖਾ ਦਿੰਦੇ ਦੋਵੇਂ ਜੜਾ।
ਚਲੋ 2 ਗਾਵਾਂ ਹੈਗੀਆਂ, ਗਾਵਾਂ ਦਿਖਾ ਕੇ ਤੇ ਫੇਰ ਆ ਮੱਝਾਂ ਤੁਹਾਨੂੰ ਦਿਖਾਉਂਦੇ ਆ।
ਖਾਲੀ ਖੋਲ ਜਰਸੀ ਓਏ।
ਪਹਿਲੇ ਨੰਬਰ ਵਾਲੀ ਜਰਸੀ ਤੋਰ ਹੀ ਦੋ ਇੱਕ ਵਾਰੀ ਫੇਰ ਹੀ ਦੱਸ ਦੇ। ਇਹ ਗੱਭਣ ਆ ਜਿਹੜੀ ਅਜੇ ਪੰਜਾਬ ਵਾਲੀ ਜਰਸੀ ਆ, ਪੰਜਾਬ ਵਾਲੀ ਜਰਸੀ ਆ ਤੇ ਚੰਗੇ ਕੱਦ ਕਾਠ ਵਾਲੀ ਆ।
ਇਹ ਏਦਾਂ ਹੀ ਜੇ ਵੱਡੀ ਵੀਰ ਜੀ,
ਸਾਂਭੀ ਸੁੰਭੀ ਵੀ ਚੰਗੀ ਆ ਜਿੱਥੋਂ ਆਈ ਆ।
20 ਕਿਲੋ ਵਾਲੀ ਹੈ ਵੀਰ ਜੀ, ਉਹ ਜਰਸੀ ਆ।
ਤੇ ਦੁੱਧ ਜਿਹੜਾ ਕਹਿੰਦੇ ਕਿ 20 ਲੀਟਰ ਚਵਾ ਦੂਗੀ। ਬਾਕੀ ਕੱਦ ਕਾਠ ਵੀ ਚੰਗਾ ਹੈ ਤੇ ਬੇਲ ਵੀ ਚੰਗੀ ਹੈ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਜਿਸ ਤਰ੍ਹਾਂ ਜਿਸ ਤਰ੍ਹਾਂ ਹਵਾਨਾ ਇਹਨੇ ਭਰਿਆ, ਉਸ ਤਰ੍ਹਾਂ ਉਸ ਤਰ੍ਹਾਂ ਥਣ ਜਿਹੜੇ ਨੇ ਮਗਰਲੇ ਵੀ ਚੰਗੀ ਤਰ੍ਹਾਂ ਕੱਢ ਲੈਣੇ।
ਇਹਨੇ ਢਿੱਲਾਂ ਬੜੀਆਂ
ਆਹ ਦੇਖ ਸਕਦੇ ਜੀ। ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਜਿਹੜੇ ਵੀ ਸ਼ੌਕੀਨ ਆ ਸੋਹਣੀਆਂ ਜਰਸੀਆਂ ਰੱਖਣ ਦੇ, ਤੇ ਸੋਹਣੀ ਜਰਸੀ ਆ ਪੰਜਾਬ ਵਾਲੀ। ਢਿੱਲਾਂ ਢੁੱਲਾਂ ਸਭ ਇਹਨੇ ਭਰ ਜਾਣੀਆਂ ਸੂਣ ਤੱਕ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ। ਅਜੇ ਨਾ ਵੱਛੀ 10 ਦਿਨ ਲਊਗੀ, ਹਫ਼ਤੇ ਤੋਂ ਬਾਹਰ ਹੀ ਦਿਨ ਲਊਗੀ।
ਅੱਛਾ।
20 ਕਿਲੋ ਦੀ ਗਰੰਟੀ ਲੈ ਕੇ ਦੇਵਾਂਗੇ।
ਅੱਛਾ,
ਥਣ ਦੀ ਇੱਕ ਨੰਬਰ, ਉਹਦੇ ਬੂੰਦਾਂ ਆਉਂਦੀਆਂ ਹੋਣਗੀਆਂ।
ਠੀਕ ਆ।
ਦੂਜਾ ਸੂਆ ਇਹਨੇ ਸੂਣਾ ਜੀ।
ਅੱਛਾ,
ਹਾਂਜੀ, ਪਹਿਲੀ ਤਰੀਕ ਨੂੰ ਦਿਨ ਪੂਰੇ ਹੋਣੇ ਆ 9 ਮਹੀਨੇ।
ਤੇ ਮੁੱਲ?
ਤੇ ਬਾਕੀ ਤੇ ਉਹਨਾਂ ਅੱਗੇ ਟੀਕਾ ਬਹੁਤ ਚੰਗਾ ਲਵਾਇਆ, ਪਿਓਰ ਜਰਸੀ ਦਾ ਅੱਗੇ ਟੀਕਾ ਲਵਾਇਆ ਕੋਈ ਕਰਮਗੇ ਤੇ।
ਠੀਕ ਆ,
ਹਾਂਜੀ, ਮੁੱਲ ਇਹਦਾ ਵੀਰ ਜੀ ਕਰਨ ਨੂੰ ਜਰਸੀ ਦਾ ਭਾਵੇਂ 70 ਕਰ ਲਈਏ, 65 ਕਰ ਲਈਏ, ਮੁੱਲ ਇਹਦਾ 50,000 ਆ।
50,000 ਆ।
ਹਾਂਜੀ, ਕਰ ਦਾਂਗੇ।
ਛੋਟ ਛਾੜ ਵਿੱਚੋਂ ਕਰ ਦੋਗੇ? ਤੇ ਆਹ ਤੋਕੜ ਗੱਭਣ ਜੇ?
ਇਹ ਵੀਰ ਜੀ 5 ਮਹੀਨੇ ਦੀ ਚੈੱਕ ਪਾਸ ਜੇ ਤੇ ਦੁੱਧ 4 ਕਿਲੋ ਪਰ 3 ਕਿਲੋ ਕਰਕੇ ਦੇਣੀ ਆ।
ਅੱਛਾ ਅੱਛਾ,
ਇੱਕ ਨੰਬਰ ਚੌਵਾਂ ਥਣਾਂ 'ਚ ਹੋਊਗੀ, ਪੋਲੀ ਮੋਟੀ ਚੋਣ ਹੋਊਗੀ, ਠੰਡੀ ਧੀਰੀ ਹੋਊਗੀ।
ਠੀਕ ਹੈ। ਤੋਰ ਦੋ ਫਿਰ।
ਥਣ ਵੇਖੋ ਪਤਾ ਲੱਗਾ ਸੱਚੇ ਵੀਰ ਜੀ, ਭਾਵੇਂ ਦੋਵੇਂ ਟਾਈਮ ਚੋਲੋ।
ਇੱਕੋ ਟਾਈਮ ਚ ਆਉਂਦਾ ਕਿ ਦੋਵੇਂ ਟਾਈਮ?
ਇਹ ਤਾਂ ਬੜੇ ਮਾਤੜ ਜਿਹੇ ਬੰਦੇ ਕੋਲ ਲਈ ਆ ਤੇ ਤੂੜੀ ਵੀ ਨਹੀਂ ਸੀ ਪਾਉਂਦਾ।
ਅੱਛਾ ਅੱਛਾ,
ਬਾਕੀ ਇਹ ਆ ਵੀਰ ਜੀ, ਜੇ ਕੋਈ ਸਾਂਭ ਕੇ ਕਰ ਲੂਗਾ ਦੁੱਧ 5-6 ਕਿਲੋ ਹੁਣ ਇਹਨੇ ਚੋਣ ਦਾ ਬਣਾ, ਤੇ ਬਾਕੀ ਸੱਜਰ ਦੁੱਧ 13-14 ਕਿਲੋ ਦਊਗੀ।
ਠੀਕ ਹੈ ਠੀਕ ਹੈ।
ਥਣ ਦੇਖੋ ਕਾਲਾ ਕਿੱਦਾਂ ਦਾ ਲੱਗਾ, ਕੜਕੜਾ ਮੋਟਾ ਮਈਆਂ ਵਾਲਾ ਲੱਗਾ। ਹਨਾ ਖੜੇ ਖਾਣਾ ਜੀ। ਇਧਰ ਥਣ ਖਾ ਕਰੀ।
ਤੇ ਆਹ ਦੇਖ,
ਵੇਖੋ ਥਣ ਕਿੱਦਾਂ ਦਾ ਲੱਗਾ ਮਈਆਂ ਵਰਗਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਕਰ ਨੂੰ 25 ਕਰੀਏ, ਜੋ ਮਰਜ਼ੀ ਕਰੀਏ, 20,000।
20,000 ਦੀ ਵਿੱਚ ਛੋਟ ਛਾੜ ਕਰ ਦੋਗੇ?
ਹਾਂਜੀ, 1000 ਛੱਡ ਦਾਂਗੇ, 19,000 ਦੀ ਦੇਵਾਂਗੇ।
19,000 ਦੀ ਦੇ ਦੋਗੇ।
ਚੈੱਕ ਕਰਾ ਕੇ ਥੋੜੇ 5 ਮਹੀਨੇ ਦੀ ਗੱਭਣ ਚੈੱਕ ਪਾਸ ਜੀ।
ਠੀਕ ਆ। ਤੇ ਮੱਝਾਂ ਵਿਖਾਈਏ ਹੁਣ।
ਮੱਝਾਂ ਪਹਿਲਾਂ ਗੱਭਣਾਂ ਦੋਵੇਂ ਖਾਂਦੇ ਨੇ, ਸੂਈਆਂ ਬਾਅਦ ਖਾ।
ਆ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਪਿਆਰਾ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਬਿਲਕੁਲ ਬਰਾਬਰ ਜੀ ਤਿਆਰ ਹੁੰਦੀ ਹੈ ਪੂਰੀ, ਥੱਲਿਓਂ ਕਾਫੀ ਸਫਾਈ ਜਿਹਾ, ਬਿਲਕੁਲ ਡੇਅਰੀਆਂ 'ਚ ਚੋਣ ਵਾਲੀ ਮੱਝ ਹੈ ਜਿਹੜੀ। ਆਹ ਦੇਖ ਸਕਦੇ ਜੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ ਦੁੱਧ 14 ਲੀਟਰ ਵਾਲੀ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂਜੀ,
ਹਾਂ, ਦੇਖ ਸਕਦੇ ਆ ਜੇ ਤਿਆਰ ਹੋਣਾ ਵਾ ਜੇ ਇਹਨੇ ਅਜੇ 2-4 ਦਿਨ ਅਜੇ ਵੀ ਇਹਨੇ ਲੈ ਜਾਣੇ ਆ
ਐ 4-5 ਦਿਨ ਲੈਣੇ ਖੁੱਲੇ ਡੋਲੇ।
ਤੇ ਸੂਣ ਤੱਕ ਚੰਗੀ ਬਣਨੀ ਆ। ਸਿੰਘ ਥੋੜਾ ਜਿਹਾ ਤਾਂ ਨੂੰ ਕਰਕੇ ਮੋੜਿਆ ਵਾ ਇਹਨੇ
ਬਾਕੀ ਹੈ ਮੈਂ ਲੋਹੀ ਆ, ਹੈ ਮੈਂ ਲੋਹੀ ਆ।
ਤੇ ਬਾਕੀ ਥੱਲਿਓਂ ਬੜੀ ਸਫਾਈ ਜੇ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਵੀ ਚੰਗੀ ਆ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ 75,000,
ਜਾਇਜ਼ ਜਿਹਾ ਕਰੀਏ, ਦੇਣ ਲੈਣ ਵਾਲੀ ਗੱਲ ਆ।
72,000 ਦੀ ਦੇ ਦਾਂਗੇ।
72,000 ਦੀ। ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦਿਓ।
ਹਾਂਜੀ, ਹਾਂ ਨਾ, 70,000 ਦੀ ਮੈਂ ਦੇ ਦਾਂਗੇ।
ਅੱਛਾ, ਪੂਰੇ 70 ਦੀ ਦੇ ਦੋਗੇ।
ਦੁੱਧ 13-14 ਕਿਲੋ ਮਹੀਂ ਚਵਾਊਗੀ, ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਬਾਕੀ ਚਲੋ ਸੋਹਣੀ ਸਫਾਈਆਂ 'ਚ ਤਿਆਰ ਹੁੰਦੀ ਹੈ। ਬਾਕੀ ਖਰੇ ਕੋਈ ਸਾਂਭ ਵਾਲਾ ਦੁੱਧ ਚੰਗਾ ਕੱਢੀ ਜਾਣਾ ਇਹਨੇ।
ਤੋਰੋ ਬੇਟਾ ਤੋਰੋ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਮੱਝ ਥਣ ਇਹਦੇ ਲਾਗੇ ਤੋਂ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਵੀ ਗੱਭਣ ਹੈ ਵੀਰ ਜੀ, ਇਹ ਵੀ 2 ਦਿਨ ਲੈ ਲੂਗੀ, ਇਹ ਵੀ 2 ਦਿਨ ਲੈ ਲੂ, ਦੂਜੇ ਸੂਏ ਝੋਟੀ ਆ।
ਠੀਕ ਹੈ ਜੀ।
ਵੇਖੋ ਬੜੀਆਂ ਸਫਾਈਆਂ ਝੋਟੀ।
ਦਿਨ ਅਜੇ ਇਹਨੇ ਵੀ ਲੈ ਜਾਣੇ ਆ। ਇਹ ਵੀ ਚੰਗੀ ਭਰਨ ਦੀ ਥੱਲੇ, ਬਾਕੀ ਪਿੱਠ ਪੁੜੇ ਤੋਂ ਇਹ ਵੀ ਚੰਗੀ ਹੈ।
ਆਹ ਦੇਖ ਸਕਦੇ ਜੀ, ਚੰਗਾ ਹਵਾਨਾ ਭਰਨ ਦੀ ਇਹ ਵੀ। ਤੇ
ਬਾਕੀ ਨੋਕਲਾ ਥਾਂ ਦਾ ਚਵਾਈ ਬਹੁਤ ਚੰਗੀ ਵੀਰ ਜੀ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ ਦੁੱਧ 12 ਕਿਲੋ ਦੀ ਗਾਰੰਟੀ ਹੋਊਗੀ।
ਅੱਛਾ, 70,000 ਆ।
ਇਹਦਾ ਮੁੱਲ 70,000। ਹਾਂਜੀ, 2000 ਹੀ ਛੱਡਾਂਗੇ, 68,000 ਦੀ ਦੇਵਾਂਗੇ।
ਛੋਟ ਛਾਟ ਵਿੱਚੋਂ ਕਰ ਦੋਗੇ? ਅੱਛਾ, 68,000 ਦੀ ਤੇ। ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਕੱਲ੍ਹ ਦੀ ਸੂਈ, ਕੱਲ੍ਹ ਦੀ ਸੂਈ ਆ,
ਤੇ ਹੁਣ ਇੱਕ ਆ ਚੰਗੇ ਕੱਦ ਕਾਠ ਵਾਲੀ ਮੱਝ ਹੈ, ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਲੁੱਪੇ 'ਚ ਵੀ ਆ
ਕੱਲ੍ਹ ਦੀ ਸੂਈ, ਮਗਰ ਕੱਟਾ ਜੇ।
ਤੇ ਥੱਲਿਓਂ ਬੜੀ ਸਫਾਈ 'ਚ ਤਿਆਰ ਹੋਈ ਹੈ ਇਹ ਵੀ।
ਬੋਲਾ ਵੀਰ ਜੀ 9-10 ਕਿਲੋ ਸਟਾਰਟਿੰਗ ਹੈ ਇਹਦੇ ਥੱਲੇ।
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇੱਥੇ ਚੰਗੀਆਂ ਵਾ ਤੇ ਭਾਰੇ ਪੱਲੇ ਦੀ ਮੱਝ ਆ ਜਿਹੜੀ।
ਬਾਕੀ ਮਹੀਂ ਵੀ ਉੱਧਰ ਦੀ ਆ, ਉਧਰੋਂ ਆਈ ਆ ਇਹ। ਤੇ ਦੂਜੀ ਗੱਲ ਇਹ ਜੇ, ਉਹ ਟਾਈਮ ਨੋਟ ਕਰ ਲਏ, ਦੋਵਾਂ ਦਾ ਤੀਜਾ ਤਿੰਨ ਮਿੰਟ ਨੂੰ ਨਾ ਹੋਊਗਾ, ਦੋਵਾਂ ਤੋਂ ਪਹਿਲਾਂ ਮਹੀਂ ਚੋਈ ਹੋਊਗੀ, ਬਾਲਟੀ ਦੁੱਧ ਦੀ ਥੱਲੇ ਇੰਨੀ ਚਵਾ ਲੱਗਾ ਕਿਤੇ ਮਹੀਂ।
ਹਾਂਜੀ, ਅੱਛਾ, ਠੀਕ ਹੈ ਜੀ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ, ਚੰਗੇ ਸਟਰਕਚਰ ਦੀ ਆ। ਇਹ ਆ ਕਿ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਜਿਹੀ ਲੱਪੇ ਲੁੱਪੇ 'ਚ ਆ।
ਵੱਡੀ ਮਹੀਂ ਆ,
ਬਾਕੀ ਜਿਹੜਾ ਕੋਈ ਸਾਂਭ ਕਰੂਗਾ, ਦੁੱਧ ਵੀ ਚੰਗਾ ਚੋਲੂਗਾ ਤੇ ਇਹਨੇ ਰਾਜੀ ਵੀ ਹੋ ਜਾਣਾ।
ਦੁੱਧ ਬੜਾ ਰਿਕਾਰਡ ਹੈ ਮੈਂ ਤਾਂ ਚੰਗਾ, ਦੁੱਧ 13-14 ਕਿਲੋ ਚਵਾਊਗੀ ਇਹ ਵੀ।
ਆ ਥੱਲਿਓਂ ਦੇਖ ਸਕਦੇ ਜੀ, ਚੰਗੀ ਬਣੀ ਆ।
ਇਹ ਦੁਪਹਿਰਾਂ ਟਾਈਮ ਵੇਖੋ ਮਹੀਂ ਦਾ ਥੱਲੇ ਲੇਵਾ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 9-10 ਕਿਲੋ ਬੋਲਾ ਸਟਾਰਟਿੰਗ ਤੋਂ ਚੱਲੀ ਹੈ, ਕੱਲ੍ਹ ਦੀ ਸੂਈ ਜੇ, ਸਵੇਰੇ ਕਹਿ ਸਾਫ਼ ਕਰਤੀ ਸਵੇਰੇ।
ਅੱਛਾ, ਠੀਕ ਆ। ਤੇ ਕਿੰਨਾ ਕੁ ਚਵਾਈ ਜਾਊ?
ਦੁੱਧ ਵੀਰ ਜੀ ਇਹ 12-13 ਕਿਲੋ ਰਮਾਨ ਨਾਲ ਚਵਾਊਗੀ, ਕਹਿਣ ਨੂੰ 14-15 ਵੀ ਕਹਿ ਦਈਏ, ਘਰ ਵਾਲੇ ਦਾ ਨਹੀਂ 14 ਕਿਲੋ ਚੋਇਆ ਆ।
ਅੱਛਾ
ਬਾਕੀ ਉਹਨਾਂ ਪਹਿਲਾਂ ਨਹੀਂ ਮਹੀਂ ਉੱਧਰੋਂ ਲਿਆਂਦੀ ਸੀ, ਐ ਤੀਜਾ ਸੂਆ ਸੂਈ ਆ।
ਅੱਛਾ। ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ 75,000।
75,000 ਆ।
ਹਾਂਜੀ, 72 ਦੀ ਇਹ ਵੀਰ ਜੀ ਦੇਵਾਂਗੇ।
ਛੋਟ ਛਾਟ ਵਿੱਚੋਂ ਕਰ ਦੋਗੇ? 72 ਦੀ ਦੇ ਦੋਗੇ? ਚਲੋ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕੋਈ ਨਹੀਂ ਕਰਦਾ।
ਠੀਕ ਹੈ ਜੀ। ਤੇ ਸੂਈ ਸਵਾਈ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਵੀ ਝੋਟੀ ਸੂਈ ਹੈ ਦੂਜਾ ਸੂਆ। ਇਹ ਵੀ ਵੀਰ ਜੀ ਪਰਸੋਂ ਹੀ ਸੂਈ, ਨਾੜੂ ਤੇ ਬੱਚਾ ਮਗਰ ਕੱਟੀ ਜਿਹਦੇ।
ਤਾਜ਼ੇ ਬੱਚੇ ਆ ਜਿਹੜੇ ਬਿਲਕੁਲ ਤਾਜ਼ੇ ਨਾੜੂ ਤੇ ਆ, ਤੁਹਾਨੂੰ ਉਹ ਵੀ ਦਿਖਾ ਦਿਆਂਗੇ ਹੁਣ।
ਇਹਦੇ ਕੋਲ ਬੋਲਾ 7-8 ਕਿਲੋ ਹੋਊਗਾ ਇਹ।
ਇਹਦੇ ਕੋਲ 7-8 ਲੀਟਰ ਜਿਹੜਾ ਬੋਲਾ ਦੱਸਦੇ ਆ। ਇਹ ਥੋੜੀ ਨਿੱਗਰ ਹਵਾਨੇ ਦੀ ਆ, ਬਾਕੀ ਉਤਰ ਇਹ ਕਿ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਖੜਨੀਆਂ ਤਾਂ ਅਸੀਂ ਆਪਣੀ ਆਪ ਵੇਖੀ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਹੈ। ਤੇ ਇਹਦਾ ਫਿਰ ਮੁੱਲ
ਬੜੀ ਸਾਫ ਹੈ ਝੋਟੀ। ਇਹਦਾ ਮੁੱਲ 70,000,
ਦੇ ਮਾਨਤਾਨ ਵਿੱਚੋਂ
ਦੋ ਕਰ ਦਈਏ।
ਹਜ਼ਾਰ ਹੋਰ ਛੱਡ ਦਈਏ ਫਿਰ 65,000 ਦੀ।
ਹਾਂ ਨਾ ਵੀਰ ਜੀ 65,000 ਦੀ ਦਵਾਂਗੇ, 65,000 ਦੀ।
ਤੇ ਇਹ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 10-11 ਕਿਲੋ ਜਾਊਗੀ, 7 ਕਿਲੋ ਬੋਲਾ ਹੀ ਹੋਣਾ ਜੀ, ਪਰਸੋਂ ਸੂਈ ਸ਼ਾਮਾਂ ਦੀ।
ਠੀਕ ਹੈ ਜੀ। ਤੇ
ਆਹ ਮਹੀਂ ਥੱਲੇ ਵੀਰ ਜੀ 11 ਕਿਲੋ ਦੁੱਧ ਹੈ, 11-12 ਕਿਲੋ, 10 ਕਿਲੋ ਦੀ ਢਰ ਕੀ ਗਰੰਟੀ ਦੇਵਾਂਗੇ, ਹੁਣੇ ਜੇ ਆਈ ਆ।
ਅੱਛਾ, ਮਗਰ ਕੱਟੀ ਜੇ, ਨੀਲੀ ਦੀ ਕੱਟੀ ਬੜੀ ਸੋਹਣੀ ਆ।
ਮਗਰ ਕੱਟੀ ਵੇਖੋ ਬੜੇ ਟੌਪ ਦੀ ਆ। ਤੇ ਬਾਕੀ ਇੱਧਰ ਵੇਖੋ, ਥੋੜਾ ਤੁਹਾਡੇ ਕੋਲ ਨਾ ਇੱਧਰ ਵੇਖੋ, ਚੋਣ ਕਿਤੇ ਮਹੀਂ ਨੂੰ ਲੱਗੀ ਆ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾ ਭਾਵੇਂ।
ਜਿਹਨੂੰ ਨਹੀਂ ਯਾਦ ਉਹ ਵੀ ਸਿੱਖ ਲਏ ਭਾਵੇਂ, ਵੇਖੋ ਚਵਾ ਕੇ ਤੇ।
ਠੀਕ ਹੈ, ਅਜੇ ਆਈ ਹੁਣੇ ਹੀ ਆ, ਥੋੜਾ ਚਿਰ ਹੋਇਆ ਵਾ।
ਆ ਪਿਛਲੇ ਥਣਾਂ ਦਾ ਵੇਖੋ, ਵੇਖੋ ਚਵਾਈ ਕਿਤੇ ਮਹੀਂ ਦੀ।
ਠੀਕ ਹੈ।
ਬਹੁਤ ਸਾਫ, ਸਾਰੀਆਂ ਮਹੀਆਂ ਦੀ ਚਵਾਈ ਇੱਕ ਦੂਜੀ ਤਾਂ ਦਾ ਹੈ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਦੁੱਧ ਵੀਰ ਜੀ 11 12, ਪਰ 10 ਕਿਲੋ ਦੀ ਗਰੰਟੀ ਦੇਣੀ।
ਪੱਕਾ ਦੁੱਧ ਜਿਹੜਾ ਤਿਆਰ ਆ।
ਹਾਂਜੀ, 10 ਕਿਲੋ ਕਰਕੇ ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ।
ਇਹ ਮਹੀਂ ਆਈ ਹੈ ਜੋ ਪੱਠੇ ਪੁੱਠੇ ਨਹੀਂ ਖਾਦੇ।
ਅਜੇ ਰੱਜੀ ਰੁੱਜੀ ਨਹੀਂ।
ਕੱਟੀ ਵੇਖੋ ਮਗਰ ਹੈ, ਮਹੀਂ ਵੀ ਨੀਲੀ ਦੀ, ਕੱਟੀ ਵੇਖੋ ਮਗਰ।
ਮੱਝ ਵੀ ਨੀਲੀ ਦੀ ਆ ਤੇ ਮਗਰ ਕੱਟੀ ਵੀ ਨੀਲੀ ਦੀ ਆ। ਤੁਹਾਨੂੰ ਦੂਸਰੀਆਂ ਮੱਝਾਂ ਦੇ ਬੱਚੇ ਦਿਖਾ ਦਈਏ। ਆ ਜਿਹੜੀਆਂ ਮੱਝਾਂ ਜਿਹੜੀਆਂ ਤਾਜ਼ੀਆਂ ਸੂਈਆਂ, ਤਾਜ਼ੇ ਬੱਚੇ ਆ ਜਿਹੜੇ। ਤੇ ਆ ਮੱਝ ਦਾ ਕਿੰਨਾ ਮੁੱਲ ਜੇ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 70,000 ਹੈ।
70 ਆ।
ਇਧਰੋਂ ਥਣ ਖਾਓ, ਵੇਖੋ ਮਹੀਂ ਉਸੇ ਪਸੰਦੀ ਆ।
ਹਾਂਜੀ ਹਾਂਜੀ।
ਤੇ ਚਵਾਈ ਕਿਤੇ ਲੱਗੀ ਕਾਹਨੂੰ ਗੱਲਾਂ।
ਕਿੰਨੇ ਦੀ ਦੇ ਦੇਣੀ ਆਪਾਂ ਇਹ?
ਦੋ ਛੱਡ ਦਿੰਨੇ।
ਯਾਰ ਹੋਰ ਛੱਡ ਦਈਏ ਫਿਰ?
ਛੱਡ ਦਾਂਗੇ।
67 ਦੀ ਦੇ ਦਈਏ।
66,000 ਦੀ ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ, ਛੋਟ ਛਾੜ ਮੌਕੇ ਤੇ ਕਰ ਦੋਗੇ।
ਹਾਂਜੀ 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 ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮਗਰ ਬੱਚਾ ਵੇਖੋ ਕਿੱਦਾਂ ਦਾ ਆ।
ਬਾਕੀ ਇਹ ਆ ਕਿ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜੇ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ, ਤੇ ਜਿਹੜਾ ਕੋਈ ਆ ਸਕਦਾ ਦੋ ਟਾਈਮ ਇੱਥੋਂ ਹੀ ਚੋ ਕੇ ਖੜੇ, ਵੇਚ ਚਾ ਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।